ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Punjabi story 13 ਚੈਨਲ ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਇਸ ਕਹਾਣੀ ਦੇ ਕਹਾਣੀਕਾਰ ਹਨ ਰਾਜਵਿੰਦਰ ਕੌਰ ਵੜਿੰਗ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਅੱਜ ਸਿੰਮੀ ਫੁੱਲੀ ਨਹੀਂ ਸੀ ਸਮਾ ਰਹੀ। ਸਹੇਲੀਆਂ ਨੂੰ ਹੱਸ-ਹੱਸ ਦੱਸ ਰਹੀ ਸੀ ਕਿ ਅੱਜ ਮੇਰਾ 4 ਸਾਲਾਂ ਤੋਂ ਪਿਆ ਪਿਆਰ ਪ੍ਰਵਾਨ ਚੜ੍ਹਨ ਜਾ ਰਿਹਾ ਹੈ। ਅੱਜ ਮੇਰੇ ਡੈਡੀ ਨਸੀਬ ਦੇ ਘਰ ਮੇਰੇ ਰਿਸ਼ਤੇ ਦੀ ਗੱਲ ਪੱਕੀ ਕਰਨ ਗਏ ਹਨ। ਸਾਰਾ ਦਿਨ ਉਡੀਕਦੀ ਰਹੀ ਅਤੇ ਸ਼ਾਮੀ ਜਦੋਂ ਸਿੰਮੀ ਦੇ ਡੈਡੀ ਘਰ ਆਏ ਤਾਂ ਉਹ ਉਸ ਨੂੰ ਨਿਰਾਸ਼ ਜਿਹੇ ਜਾਪੇ। ਸਿੰਮੀ ਆਪਣੇ ਡੈਡੀ ਦੇ ਦੁਆਲੇ ਆਨੀ ਬਹਾਨੀ ਜਿਹੇ ਚੱਕਰ ਜਿਹੇ ਮਾਰਨ ਲੱਗੀ ਕਿ ਡੈਡੀ ਕੋਈ ਖੁਸ਼ਖਬਰੀ ਸੁਣਾਉਣਗੇ, ਪਰ ਉਹਨਾਂ ਦੀ ਖਾਮੋਸ਼ੀ ਤੋਂ ਕੁਝ ਸਹੀ ਨਹੀਂ ਸੀ ਲੱਗ ਰਿਹਾ ਤੇ ਨਾ ਹੀ ਕੋਈ ਅੰਦਾਜ਼ਾ ਲਗਾ ਰਹੀ ਸੀ। ਸਿੰਮੀ ਦੀ ਮਾਂ ਦੇ ਪੁੱਛਣ ਤੇ ਉਹਨਾਂ ਨੇ ਤਾਂ ਇਹ ਕਹਿ ਕੇ ਟਾਲ ਮਟੋਲ ਜਿਹੀ ਕਰ ਦਿੱਤੀ ਕਿ ਇਹ ਰਿਸ਼ਤੇ ਐਨੇ ਸੁਖਾਲੇ ਨਹੀਂ ਹੁੰਦੇ ਨੇਪਰੇ ਚਾੜ੍ਹਨ ਲਈ। ਰਾਤ ਨੂੰ ਜਦੋਂ ਸਾਰਿਆਂ ਨੇ ਰੋਟੀ ਖਾਧੀ ਤੇ ਸੌਂ ਗਏ। ਜਦੋਂ ਸਵੇਰੇ ਸਿੰਮੀ ਅਤੇ ਉਸਦੇ ਡੈਡੀ ਆਪਣੀ ਆਪਣੀ ਡਿਊਟੀ ਤੇ ਇਕੱਠੇ ਹੀ ਜਾ ਰਹੇ ਸਨ ਤਾਂ ਸਿੰਮੀ ਦੇ ਡੈਡੀ ਨੇ ਉਸ ਨੂੰ ਹੌਸਪੀਟਲ ਉਸਦੀ ਡਿਊਟੀ ਦੇ ਲਈ ਉਤਾਰ ਦਿੱਤਾ ਤੇ ਇਹ ਕਹਿ ਕੇ ਆਪਣੀ ਡਿਊਟੀ ਤੇ ਚਲੇ ਗਏ ਕਿ ਸਿੰਮੀ, ਤੂੰ ਅੱਜ ਤੋਂ ਬਾਅਦ ਨਸੀਬ ਨੂੰ ਕਦੇ ਵੀ ਨਹੀਂ ਬੁਲਾਵੇਂਗੀ। ਜੋ ਵੀ ਤੂੰ ਸੋਚ ਰਹੀ ਸੀ ਉਹ ਗਲਤ ਸੀ। ਹੁਣ ਇੱਕ ਘਟਨਾ ਸਮਝ ਕੇ ਇਸ ਨੂੰ ਸਦਾ ਦੇ ਲਈ ਭੁੱਲ ਜਾ। ਮੈਂ ਲੇਟ ਹੋ ਰਿਹਾ ਮੇਰਾ ਪੁੱਤ, ਤੂੰ ਦਿਲ ਤੇ ਗੱਲ ਨਹੀਂ ਲਾਉਣੀ, ਹੌਸਲੇ ਦੇ ਨਾਲ ਰਹਿਣਾ ਹੈ। ਡੈਡੀ ਇਹ ਸਭ ਕੁਝ ਕਹਿ ਕੇ ਚਲੇ ਗਏ। ਸੋਚਾਂ ਦੇ ਵਿੱਚ ਗੁੰਮ ਸਿੰਮੀ ਨਿਰਾਸ਼ ਮਨ ਵਿੱਚ ਅਨੇਕਾਂ ਸਵਾਲ ਘੜਦੀ ਸਾਰਾ ਦਿਨ ਬੇਚੈਨ ਰੋਂਦੀ ਰਹੀ ਤੇ ਸ਼ਾਮ ਨੂੰ ਨਸੀਬ ਦੇ ਘਰ ਲੈਂਡਲਾਈਨ ਤੇ ਫੋਨ ਕਰ ਲਿਆ। ਪਹਿਲਾਂ ਤਾਂ ਕਈ ਕਾਲਾਂ ਰਿਸੀਵ ਨਾ ਹੋਈਆਂ ਤੇ ਅੰਤ ਇੱਕ ਕਾਲ ਰਿਸੀਵ ਹੋਈ ਤਾਂ ਸਿੰਮੀ ਨੇ ਨਸੀਬ ਦੇ ਬਾਰੇ ਪੁੱਛਿਆ ਤਾਂ ਅੱਗਿਓਂ ਆਵਾਜ਼ ਆਈ ਕਿ ਸਾਰੇ ਘਰ ਵਾਲੇ ਨਸੀਬ ਸਮੇਤ ਅੱਜ ਕੁੜੀ ਵੇਖਣ ਦੇ ਲਈ ਗਏ ਹੋਏ ਹਨ।
ਜੇਕਰ ਉਹਨਾਂ ਨੂੰ ਕੁੜੀ ਪਸੰਦ ਆ ਗਈ ਤਾਂ ਉਹ ਅੱਜ ਹੀ ਚੁੰਨੀ ਚੜ੍ਹਾਵਾ ਕਰ ਲੈਣਗੇ। ਪਰ ਅਜੇ ਵਿਆਹ ਕੇ ਕੋਈ ਘਰ ਨਹੀਂ ਆਏ। ਇਹ ਸੁਣ ਕੇ ਸਿੰਮੀ ਤਾਂ ਗਸ਼ ਖਾ ਕੇ ਬੇਹੋਸ਼ ਹੋ ਕੇ ਡਿੱਗ ਗਈ। ਹਸਪੀਟਲ ਵਿੱਚ ਇਲਾਜ ਕੀਤਾ ਗਿਆ। ਕਈ ਘੰਟਿਆਂ ਦੇ ਬਾਅਦ ਹੋਸ਼ ਦੇ ਵਿੱਚ ਆਈ। ਕਈ ਵਾਰ ਅਸੀਂ ਰਿਸ਼ਤਿਆਂ ਦੀਆਂ ਕੱਚੀਆਂ ਤੰਦਾਂ ਨੂੰ ਪੱਕੀਆਂ ਸਮਝ ਕੇ ਜ਼ਿੰਦਗੀ ਦਾ ਨੁਕਸਾਨ ਕਰ ਬੈਠਦੇ ਹਾਂ। ਰਿਸ਼ਤੇ ਬੇਸ਼ੱਕ ਦਿਲ ਦੇ ਕਿੰਨੇ ਹੀ ਕਰੀਬ ਹੋਣ, ਪਰ ਜਦੋਂ ਤੱਕ ਸਮਾਜ ਦੀ ਮੋਹਰ ਨਹੀਂ ਲੱਗਦੀ, ਉਹਨਾਂ ਨੂੰ ਨਾਜਾਇਜ਼ ਹੀ ਸਮਝਿਆ ਜਾਂਦਾ ਹੈ। ਹੋਸ਼ ਆਉਣ ਤੋਂ ਬਾਅਦ ਉਹ ਤਾਂ ਬਿਲਕੁਲ ਪੱਥਰ ਜਿਹੀ ਹੋ ਗਈ। ਵਿਆਹ ਤੋਂ ਅਗਲੇ ਦਿਨ ਨਸੀਬ ਸ਼ਰਾਬ ਨਾਲ ਗੁੱਟ ਹਸਪੀਟਲ ਸਿੰਮੀ ਨੂੰ ਮਿਲਣ ਦੇ ਲਈ ਆਇਆ ਤਾਂ ਉਸ ਨੂੰ ਵੇਖ ਸਿੰਮੀ ਨੇ ਆਪਣੇ ਕਦਮ ਪਿਛਾਂਹ ਨੂੰ ਕਰ ਲਏ। ਉਸ ਨੂੰ ਅਣਗੌਲਿਆ ਕਰਕੇ ਆਪਣੇ ਹੋਸਟਲ ਦੇ ਵਿੱਚ ਚਲੀ ਗਈ। ਨਸੀਬ ਹਰ ਰੋਜ਼ ਸ਼ਰਾਬ ਨਾਲ ਰੱਜ ਕੇ ਹਸਪੀਟਲ ਦੇ ਸਾਹਮਣੇ ਬਣੇ ਹੋਟਲ ਦੇ ਵਿੱਚ ਬੈਠਾ ਰਹਿੰਦਾ, ਜਦੋਂ ਤੱਕ ਸਿੰਮੀ ਦੀ ਡਿਊਟੀ ਦੀ ਸ਼ਿਫਟ ਪੂਰੀ ਨਾ ਹੋ ਜਾਂਦੀ। ਹੁਣ ਦੋਨਾਂ ਦੀ ਬੋਲਚਾਲ ਤਾਂ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਸੀ। ਉਹ ਨਾ ਇੱਕ ਦੂਜੇ ਦੀ ਸੁਣੀ ਤੇ ਉਹਨਾਂ ਨੇ ਨਾ ਹੀ ਕਹੀ। ਬਸ ਇੰਜ ਹੀ ਸਮਾਂ ਬੀਤਦਾ ਗਿਆ। ਕਰਦੇ ਕਰਾਉਂਦੇ ਇੰਜ ਹੀ 4 ਮਹੀਨੇ ਨਿਕਲ ਗਏ। ਇੱਕ ਦਿਨ ਸਰਦੀਆਂ ਦੇ ਵਿੱਚ ਸਿੰਮੀ ਨਾਈਟ ਸ਼ਿਫਟ 'ਤੇ ਸੀ ਤੇ ਰਾਤ ਨੂੰ 10 ਵਜੇ ਇੱਕ ਐਕਸੀਡੈਂਟ ਕੇਸ ਆਇਆ। ਐਮਰਜੈਂਸੀ ਸੀਰੀਅਸ ਕੇਸ ਸੁਣ ਕੇ ਸਾਰੇ ਹਸਪੀਟਲ ਦੇ ਵਿੱਚ ਹਫੜਾ ਦਫੜੀ ਜਿਹੀ ਮੱਚ ਗਈ। ਸਾਰੇ ਪੇਸ਼ੈਂਟਾਂ ਦੀ ਮਦਦ ਕਰਨ ਦੇ ਲਈ ਭੱਜੇ ਗਏ। ਜਿਉਂ ਹੀ ਸਿੰਮੀ ਨੇ ਐਂਬੂਲੈਂਸ ਕੋਲ ਜਾ ਕੇ ਵੇਖਿਆ ਤਾਂ ਸਿੰਮੀ ਤਾਂ ਫੇਰ ਤੋਂ ਬੇਹੋਸ਼ ਹੋ ਕੇ ਡਿੱਗ ਪਈ। ਡਾਕਟਰ ਨੇ ਐਂਬੂਲੈਂਸ ਵਿੱਚ ਪਏ ਮਰੀਜ਼ਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਸੀ ਅਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਸੀ।
ਉਹ ਦੋਵੇਂ ਲਾਸ਼ਾਂ ਨਸੀਬ ਅਤੇ ਉਸ ਦੇ ਜੀਜੇ ਦੀਆਂ ਸਨ। ਸਾਰੇ ਹਸਪਤਾਲ ਦੇ ਵਿੱਚ ਸੋਗ ਦਾ ਮਾਹੌਲ ਬਣ ਗਿਆ। ਸਿੰਮੀ ਨੂੰ ਵੀ ਉੱਥੇ ਹੀ ਦਾਖਲ ਕੀਤਾ ਗਿਆ। ਅਗਲੇ ਦਿਨ ਪੋਸਟਮਾਰਟਮ ਰਿਪੋਰਟ ਤੋਂ ਬਾਅਦ 1 ਵਜੇ ਦੋਨਾਂ ਦਾ ਸੰਸਕਾਰ ਹੋਣਾ ਸੀ। ਪਹਿਲਾਂ ਨਸੀਬ ਦੇ ਜੀਜੇ ਦਾ ਸੰਸਕਾਰ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਨਸੀਬ ਨੂੰ ਉਸ ਦੇ ਪਿੰਡ ਲਿਜਾਇਆ ਗਿਆ। ਸਾਰੇ ਹੀ ਹਸਪਤਾਲ ਦੇ ਸਟਾਫ ਮੈਂਬਰ ਸਿੰਮੀ ਕਰਕੇ ਨਸੀਬ ਤੋਂ ਵਾਕਿਫ ਸਨ। ਉਹ ਸਾਰੇ ਹੀ ਨਸੀਬ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਹਸਪਤਾਲ ਦਾ ਸਟਾਫ ਵੀ ਸਿੰਮੀ ਨੂੰ ਨਾਲ ਲੈ ਕੇ ਉਸ ਦੇ ਸੰਸਕਾਰ ਵਿੱਚ ਸ਼ਾਮਿਲ ਹੋਣ ਦੇ ਲਈ ਚਲਿਆ ਗਿਆ। ਜਿਉਂ ਹੀ ਨਸੀਬ ਦੀ ਮਾਂ ਨੂੰ ਪਤਾ ਲੱਗਿਆ ਕਿ ਸਿੰਮੀ ਵੀ ਉੱਥੇ ਪਹੁੰਚੀ ਹੈ ਤਾਂ ਉਸ ਦੀ ਮਾਂ ਨੇ ਸਿੰਮੀ ਨੂੰ ਵੇਖ ਬਹੁਤ ਘਟੀਆ ਸ਼ਬਦਾਵਲੀ ਵਿੱਚ ਵੈਣ ਪਾਉਣੇ ਸ਼ੁਰੂ ਕਰ ਦਿੱਤੇ। ਤੇ ਉਹ ਕਹਿ ਰਹੀ ਸੀ ਕਿ ਮੇਰੇ ਪੁੱਤ ਨੂੰ ਖਾਣ ਵਾਲੀ ਡੈਣ ਵੀ ਇੱਥੇ ਆ ਪਹੁੰਚੀ ਹੈ। ਮੇਰੇ ਪੁੱਤ ਦੇ ਕਈ ਸਾਲਾਂ ਤੋਂ ਮਗਰ ਪਈ ਸੀ ਚੰਦਰੀ ਇਹ। ਅੰਤ ਖਾ ਹੀ ਲਿਆ ਮੇਰੇ ਪੁੱਤ ਨੂੰ ਇਸ ਪਾਪਣ ਨੇ। ਐਨੀ ਕਹਿਰ ਵਿੱਚ ਸਾਰਿਆਂ ਦੇ ਵੈਣ ਸੁਣ ਰੌਂਗਟੇ ਖੜ੍ਹੇ ਹੋ ਗਏ। ਨਸੀਬ ਦੀਆਂ ਭੈਣਾਂ ਨੇ ਆਪਦੀ ਮਾਂ ਨੂੰ ਬਥੇਰਾ ਸਮਝਾਇਆ ਵੀ ਉਹ ਇਸ ਤਰ੍ਹਾਂ ਨਾ ਕਹੇ, ਪਰ ਉਹ ਹੁਣ ਇਸ ਤਰ੍ਹਾਂ ਦੇ ਟਾਈਮ ਦੇ ਵਿੱਚ ਕਿਸੇ ਦੀ ਕਿੱਥੇ ਸੁਣਦੀ ਸੀ। ਉਹ ਨਾ ਰੁਕੀ। ਸਿੰਮੀ ਚੁੱਪਚਾਪ ਸਟਾਫ ਦੇ ਨਾਲ ਬੈਠ ਚੁੱਪਚਾਪ ਜਰਦੀ ਰਹੀ ਅਤੇ ਬਣੇ ਹਾਲਾਤਾਂ ਮੁਤਾਬਿਕ ਲਹੂ ਲੁਹਾਨ ਹੋਈ ਸਿੰਮੀ ਦੇ ਮਨ ਹੀ ਮਨ ਵਿੱਚ ਵਿਆਹ ਨਾ ਕਰਵਾਉਣ ਦਾ ਫੈਸਲਾ ਕਰ ਲਿਆ। ਨਸੀਬ ਦੀ ਮਾਂ ਦੇ ਤੀਰ ਵਾਂਗ ਵੱਜੇ ਬੋਲਾਂ ਦਾ ਹਿਸਾਬ ਚੁੱਕਦਾ ਕਰੇਗੀ, ਜੋ ਨਸੀਬ ਦੇ ਸੰਸਕਾਰ ਉੱਪਰ ਬੋਲੇ ਸਨ।
ਜਦੋਂ ਅਣਖ ਜਾਗ ਪਵੇ ਤਾਂ ਸਾਰੀਆਂ ਹੀ ਇੱਛਾਵਾਂ ਮਰ ਜਾਂਦੀਆਂ ਹਨ। ਸਾਰੇ ਇਕੱਠ ਦਾ ਧਿਆਨ ਬਸ ਸਿੰਮੀ ਦੇ ਵਿੱਚ ਹੀ ਸੀ। ਖਾਮੋਸ਼ ਹੋਏ ਗਮ ਦੇ ਸਾਏ ਹੇਠ ਸਾਰੇ ਸਟਾਫ ਮੈਂਬਰ ਸੰਸਕਾਰ ਕਰਵਾ ਕੇ ਸਿੰਮੀ ਨੂੰ ਨਾਲ ਲੈ ਕੇ ਵਾਪਸ ਹਸਪੀਟਲ ਦੇ ਵਿੱਚ ਆ ਗਏ। ਹੁਣ ਸਿੰਮੀ ਇੱਕ ਹਫ਼ਤੇ ਦੇ ਲਈ ਛੁੱਟੀ ਲੈ ਕੇ ਘਰ ਚਲੀ ਗਈ। ਘਰੇ ਵੀ ਨਸੀਬ ਦੀ ਮੌਤ ਬਾਰੇ ਜ਼ਿਕਰ ਨਾ ਕੀਤਾ ਤੇ ਨਾ ਹੀ ਅੱਗੇ ਘਰ ਦੱਸਿਆ। ਆਪਣੇ ਮਨ ਵਿੱਚ ਜ਼ਿੰਦਗੀ ਦੇ ਕੀਤੇ ਅਨਿਆਂ ਨਾਲ ਨਜਿੱਠਦੀ ਕਈ ਦਿਨ ਚੁੱਪਚਾਪ ਹੀ ਰਹੀ। ਉਧਰ ਦੂਸਰੇ ਪਾਸੇ ਅੰਗੀਠਾ ਇਕੱਠਾ ਕਰਨ ਦੀ ਰਸਮ ਮੌਕੇ ਨਸੀਬ ਦੇ ਸਹੁਰਿਆਂ ਨੇ ਆਪਣੀ ਧੀ ਨੂੰ ਰਿਸ਼ਤਾ ਤੋੜ ਆਪਦੇ ਘਰ ਲਿਜਾਣ ਦੀ ਕੋਸ਼ਿਸ਼ ਕੀਤੀ। ਨਸੀਬ ਦੀ ਪਤਨੀ ਹੁਣ 4 ਮਹੀਨਿਆਂ ਤੋਂ ਗਰਭਵਤੀ ਸੀ, ਪਰ ਉਸ ਦੇ ਸਹੁਰਿਆਂ ਨੇ ਉਸ ਬੱਚੇ ਨੂੰ ਜਨਮ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਆਪਦੀ ਧੀ ਨੂੰ ਉਸੇ ਦਿਨ ਵਾਪਸ ਲਿਜਾਣ ਦੀ ਜਿੱਦ ਕੀਤੀ। ਦੋਨੋਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਤਾਂ ਇਹ ਮਸਲਾ ਨਾ ਹੀ ਸੁਲਝਿਆ ਤੇ ਫੇਰ ਵਿਮਨ ਸੈੱਲ ਨੇ ਆ ਕੇ ਮੌਕੇ 'ਤੇ ਫੈਸਲਾ ਕੀਤਾ ਕਿ ਨਸੀਬ ਦੀ ਪਤਨੀ ਬੱਚੇ ਨੂੰ ਜਨਮ ਦੇ ਕੇ ਹੀ ਵਾਪਸ ਆਪਣੇ ਪੇਕੇ ਘਰ ਪਰਤੇਗੀ, ਕਿਉਂਕਿ ਬੱਚੇ ਦੇ ਹੱਕਦਾਰ ਨਸੀਬ ਦੇ ਮਾਪੇ ਹੋਣਗੇ। ਨਸੀਬ ਦੀ ਭੈਣ ਹਰ ਹਫ਼ਤੇ ਸਿੰਮੀ ਨੂੰ ਮਿਲਣ ਲਈ ਆਇਆ ਕਰਦੀ ਤੇ ਉਸ ਤੋਂ ਆਪਣੀ ਮਾਂ ਦੀ ਕੀਤੀ ਹੋਈ ਗਲਤੀ ਦੇ ਲਈ ਮਾਫ਼ੀਆਂ ਮੰਗਦੀ ਰਹਿੰਦੀ ਤੇ ਉਹ ਹਮੇਸ਼ਾ ਹੀ ਸਿੰਮੀ ਨੂੰ ਹੌਸਲਾ ਦਿੰਦੀ ਰਹਿੰਦੀ। ਪਰ ਸਿੰਮੀ ਦੇ ਮਨ ਦੇ ਵਿੱਚ ਅਨੇਕਾਂ ਸਵਾਲ ਅਣਸੁਣੇ ਹੀ ਰਹਿ ਗਏ ਸਨ, ਜੋ ਨਸੀਬ ਤੋਂ ਦੂਰੀ ਬਣਨ ਕਾਰਨ ਜਿਉਂ ਦੇ ਤਿਉਂ ਖੜ੍ਹੇ ਸਨ। ਸਿੰਮੀ ਦੀ ਜ਼ਿੰਦਗੀ ਵਿੱਚ ਮੌਨ ਦੇ ਮੰਜ਼ਰ ਹੇਠ ਉਦਾਸੀ ਦੇ ਰਾਹ ਵੱਲ ਨੂੰ ਤੁਰਨ ਲੱਗ ਪਈ। ਵਕਤ ਬੀਤਦਾ ਗਿਆ। ਨਸੀਬ ਦੀ ਪਤਨੀ ਨੇ ਧੀ ਨੂੰ ਜਨਮ ਦੇ ਕੇ ਪੇਕਿਆਂ ਦਾ ਰਾਹ ਸਦਾ ਦੇ ਲਈ ਮੱਲ ਲਿਆ ਤੇ ਨਸੀਬ ਦੇ ਪਰਿਵਾਰ ਤੋਂ ਹਮੇਸ਼ਾ-ਹਮੇਸ਼ਾ ਦੇ ਲਈ ਨਾਤਾ ਤੋੜ ਲਿਆ।
ਧੀ ਨੂੰ ਭੂਆ ਦੀ ਝੋਲੀ ਪਾ ਕੇ ਆਪ ਹੋਰ ਵਿਆਹ ਕਰਵਾ ਲਿਆ। ਨਸੀਬ ਦੀ ਭੈਣ ਅਕਸਰ ਸਿੰਮੀ ਦੇ ਕੋਲ ਨਸੀਬ ਦੀ ਧੀ, ਜਿਸ ਦਾ ਨਾਮ ਅਸੀਸ ਸੀ, ਉਸ ਨੂੰ ਨਾਲ ਲੈ ਕੇ ਆਉਂਦੀ ਤੇ ਹਸਪੀਟਲ ਦੇ ਵਿੱਚ ਉਸ ਤੋਂ ਹੀ ਉਸ ਦਾ ਟੀਕਾਕਰਨ ਕਰਵਾਉਂਦੀ। ਸਿੰਮੀ ਅਸੀਸ ਵਿੱਚੋਂ ਨਸੀਬ ਨੂੰ ਦੇਖਦੀ ਤੇ ਉਸ ਨੂੰ ਆਪਣੀ ਹੀ ਧੀ ਸਮਝਦੀ। ਵਕਤ ਬੀਤਦਾ ਗਿਆ। ਉਧਰ ਸਿੰਮੀ ਦੇ ਘਰਦਿਆਂ ਦੇ ਪੂਰਾ ਜ਼ੋਰ ਲਾਉਣ ਤੇ ਵੀ ਸਿੰਮੀ ਨੇ ਵਿਆਹ ਨਾ ਕਰਵਾਇਆ। ਨਸੀਬ ਦੀ ਭੈਣ ਤਾਂ ਅਕਸਰ ਹੀ ਆਪਦੀ ਮਾਂ ਨੂੰ ਸਿੰਮੀ ਬਾਰੇ ਦੱਸਦੀ ਤੇ ਉਸ ਦੀ ਮਾਂ ਆਪਣੀ ਅਕਲ ਦੇ ਕੱਢੇ ਜਨਾਜ਼ੇ ਤੋਂ ਝੁਰਦੀ ਰਹਿੰਦੀ। ਸਿੰਮੀ ਨੇ ਅੰਮ੍ਰਿਤ ਛਕ ਲਿਆ ਤੇ ਆਪਣੇ ਆਪ ਨੂੰ ਧਾਰਮਿਕ ਬਿਰਤੀ ਦੇ ਨਾਲ ਜੋੜ ਲਿਆ। ਉਹ ਹੁਣ ਹਮੇਸ਼ਾ ਪਾਠ ਕਰਦੀ ਰਹਿੰਦੀ ਤੇ ਪਰਮਾਤਮਾ ਦੇ ਗੁਣ ਗਾਉਂਦੀ। ਲੋੜਵੰਦ ਬੱਚਿਆਂ ਦੀਆਂ ਫੀਸਾਂ ਭਰਦੀ। ਅਸੀਸ ਦੇ ਜਨਮ ਦਿਨ ਦੇ ਮੌਕੇ ਤੇ ਮੁਫਤ ਬੱਚਿਆਂ ਨੂੰ ਕਿਤਾਬਾਂ ਵੀ ਵੰਡਦੀ। ਸਿੰਮੀ ਨੇ ਆਪਣਾ ਸ਼ਹਿਰ ਦੇ ਵਿੱਚ ਛੋਟਾ ਜਿਹਾ ਮਕਾਨ ਖਰੀਦ ਲਿਆ। ਜਦੋਂ ਅਸੀਸ ਤੇ ਉਸ ਦੀ ਭੂਆ ਸਿੰਮੀ ਨੂੰ ਮਿਲਣ ਲਈ ਆਉਂਦੀਆਂ ਤਾਂ ਸਾਰਾ ਦੁੱਖ ਸੁੱਖ ਕਰਦੀਆਂ। ਨਸੀਬ ਦੀ ਭੈਣ ਨੇ ਅਸੀਸ ਨੂੰ ਇਹ ਦੱਸਿਆ ਸੀ ਕਿ ਅਸੀਸ ਦੇ ਮਾਪੇ ਅਸੀਸ ਨੂੰ ਜਨਮ ਦੇਣ ਤੋਂ 2 ਮਹੀਨੇ ਬਾਅਦ ਕਿਸੇ ਐਕਸੀਡੈਂਟ ਦੇ ਵਿੱਚ ਮਾਰੇ ਗਏ ਸਨ, ਪਰ ਇਕੱਲੀ ਅਸੀਸ ਹੀ ਬਚ ਗਈ ਸੀ। 22 ਸਾਲ ਬੀਤ ਜਾਣ ਉਪਰੰਤ ਜਦੋਂ ਅਸੀਸ ਨੇ ਡਿਗਰੀ ਕਰ ਲਈ ਤਾਂ ਨਸੀਬ ਦੀ ਮਾਂ ਨੇ ਅਸੀਸ ਦਾ ਕਿਸੇ ਬਾਹਰਲੇ ਮੁੰਡੇ ਦੇ ਨਾਲ ਰਿਸ਼ਤਾ ਕਰ ਦਿੱਤਾ ਤੇ ਉਸ ਦਾ ਵਿਆਹ ਵੀ ਤੈਅ ਕਰ ਦਿੱਤਾ। ਅਸੀਸ ਨੇ, ਜੋ ਸਿੰਮੀ ਨੂੰ ਆਪਣੀ ਮਾਸੀ ਕਹਿੰਦੀ ਸੀ, ਆਪਣੇ ਵਿਆਹ ਦੇ ਉੱਪਰ ਆਉਣ ਦਾ ਸੱਦਾ ਦਿੱਤਾ। ਨਸੀਬ ਦੀ ਭੈਣ ਨੂੰ ਮਾਂ ਦੀ ਸਿੰਮੀ ਨਾਲ ਕੀਤੀ ਬਦਸਲੂਕੀ ਹਮੇਸ਼ਾ ਹੀ ਸ਼ਰਮਿੰਦਾ ਕਰਦੀ ਰਹਿੰਦੀ ਸੀ ਤੇ ਉਹ ਜਾਣ ਚੁੱਕੀ ਸੀ ਕਿ ਸਿੰਮੀ ਅਸੀਸ ਦੇ ਵਿਆਹ ਦੇ ਵਿੱਚ ਕਦੇ ਵੀ ਸ਼ਾਮਿਲ ਹੋਣ ਲਈ ਨਹੀਂ ਆਵੇਗੀ।
ਨਸੀਬ ਦੀ ਮਾਂ ਜਦੋਂ ਆਪਦੇ ਪੁੱਤ ਦਾ ਬਿਰਲਾਪ ਕਰਦੀ ਤਾਂ ਉਹ ਸਿੰਮੀ ਨੂੰ ਮਾਫ਼ ਕਰਨ ਦੀ ਗੱਲ ਕਰਦੀ। ਆਪਦੀ ਧੀ ਨੂੰ ਕਹਿੰਦੀ ਕਿ ਮੈਂ ਸਿੰਮੀ ਤੋਂ ਗਲਤ ਕੀਤੇ ਵਿਵਹਾਰ ਦੀ ਮਾਫ਼ੀ ਮੰਗਣੀ ਚਾਹੁੰਦੀ ਹਾਂ। ਕਈ ਵਾਰ ਇਨਸਾਨ ਆਪਣੀ ਹੋਸ਼ੀ-ਮੱਤ ਸਦਕਾ ਖੁਦ ਨੂੰ ਰੱਬ ਸਮਝ ਕੇ ਗਲਤ ਫੈਸਲੇ ਕਰ ਬੈਠਦਾ ਹੈ, ਜਿਸ ਦਾ ਜਵਾਬ ਰੱਬ ਖੁਦ ਵਕਤ ਦੇ ਬੀਤ ਜਾਣ ਤੋਂ ਮਗਰੋਂ ਦਿੰਦਾ ਹੈ ਤੇ ਉਸ ਤੋਂ ਬਾਅਦ ਅੰਤ ਪਛਤਾਵੇ ਦੇ ਸੇਕ ਦੇ ਵਿੱਚ ਤੜਫਦਾ ਰਹਿੰਦਾ ਹੈ। ਅਸੀਸ ਦੇ ਵਿਆਹ ਵਾਲੇ ਦਿਨ ਉਸ ਦੀ ਦਾਦੀ ਅਤੇ ਭੂਆ ਸਵੇਰੇ ਸਿੰਮੀ ਨੂੰ ਵਿਆਹ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਲੈਣ ਗਈਆਂ। ਸਿੰਮੀ ਨੇ ਤਾਂ ਬਥੇਰੀ ਨਾਂਹ-ਨੁੱਕ ਕੀਤੀ, ਪਰ ਨਸੀਬ ਦੀ ਮਾਂ ਨੇ ਗਲਤੀ ਦੇ ਲਈ ਮਾਫ਼ੀ ਮੰਗੀ ਤੇ ਉਸ ਨੂੰ ਮਾਫ਼ੀ ਮੰਗਦਿਆਂ ਹੋਇਆਂ ਸਿੰਮੀ ਨੂੰ ਵਿਆਹ ਦੇ ਵਿੱਚ ਜਾਣ ਲਈ ਮਿੰਨਤਾਂ ਤਰਲੇ ਕੀਤੇ। ਆਖਿਰ ਸਿੰਮੀ ਵੀ ਰਾਜ਼ੀ ਹੋ ਗਈ ਇੰਨੀਆਂ ਮਿੰਨਤਾਂ ਤਰਲਿਆਂ ਕਰਨ ਤੋਂ ਬਾਅਦ। ਅਸੀਸ ਦੇ ਆਨੰਦ ਕਾਰਜ ਹੋਏ ਤੇ ਜਦੋਂ ਸ਼ਗਨ ਦੀ ਰਸਮ ਚੱਲ ਰਹੀ ਸੀ ਤਾਂ ਅਸੀਸ ਦੀ ਸਹੇਲੀ ਕਾਹਲੀ ਨਾਲ ਭੱਜੀ ਆਈ ਤੇ ਅਸੀਸ ਦੇ ਕੰਨ ਦੇ ਵਿੱਚ ਕਹਿਣ ਲੱਗੀ, ਅਸੀਸ, ਤੈਨੂੰ ਖੁਸ਼ਖਬਰੀ ਦੱਸ ਰਹੀ ਹਾਂ। ਤੇਰੀ ਮਾਂ ਅੱਜ ਵਿਆਹ ਦੇ ਵਿੱਚ ਆਈ ਹੈ। ਮੇਰੀ ਮਾਂ? ਮੇਰੀ ਮਾਂ ਨੇ ਤਾਂ ਮੈਨੂੰ ਦੱਸਿਆ ਹੈ, ਅਸੀਸ ਨੇ ਕਿਹਾ ਕਿ ਮੇਰੀ ਮਾਂ ਤਾਂ ਮਰ ਗਈ ਸੀ। ਮੇਰੀ ਮਾਂ ਕਿਵੇਂ ਹੋ ਸਕਦੀ ਹੈ ਜੋ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ ਹੈ? ਅਸੀਸ ਸੋਚਾਂ ਦੇ ਵਿੱਚ ਪੈ ਗਈ ਤੇ ਆਪਦੀ ਮਾਂ ਨੂੰ ਵੇਖਣ ਦੇ ਲਈ ਜਿੱਦ ਕਰਨ ਲੱਗੀ। ਅੱਜ ਫੇਰ ਨਸੀਬ ਦੀ ਮੌਤ ਦੇ 22 ਵਰ੍ਹੇ ਬੀਤ ਜਾਣ ਮਗਰੋਂ ਸਾਰਿਆਂ ਦਾ ਧਿਆਨ ਫੇਰ ਤੋਂ ਸਿੰਮੀ ਦੇ ਸਿਦਕ ਦੀ ਪ੍ਰਸ਼ੰਸਾ ਕਰ ਰਿਹਾ ਸੀ। ਸਾਰਿਆਂ ਦਾ ਧਿਆਨ ਖਿੱਚ ਰਿਹਾ ਸਾਦਗੀ ਭਰਿਆ ਸਿਰੜੀ ਹੁਸਨ ਵਾਹ-ਵਾਹ ਖੱਟ ਰਿਹਾ ਸੀ। ਅਸੀਸ ਨੇ ਆਪਦੀ ਭੂਆ ਨੂੰ ਬੁਲਾਇਆ ਅਤੇ ਆਪਦੀ ਮਾਂ ਦੇ ਬਾਰੇ ਪੁੱਛਿਆ ਤਾਂ ਭੂਆ ਨੇ ਸ਼ਗਨ ਦੀ ਰਸਮ ਦੇ ਵਿੱਚ ਬਿਜ਼ੀ ਹੋਣ ਕਰਕੇ ਗੱਲ ਨੂੰ ਟਾਲ-ਮਟੋਲ ਕਰ ਦਿੱਤਾ। ਜਦੋਂ ਸ਼ਗਨ ਦੀ ਰਸਮ ਖਤਮ ਹੋਈ ਤਾਂ ਅਸੀਸ ਆਪਦੀ ਸਹੇਲੀ ਦੀ ਬਾਂਹ ਫੜ ਆਪਦੀ ਮਾਂ ਨੂੰ ਮਿਲਣ ਲਈ ਚਲੀ ਗਈ। ਸਿੰਮੀ ਨਸੀਬ ਦੀ ਮਾਂ ਦੇ ਕੋਲ ਨੀਵੀਂ ਪਾਈ ਬੈਠੀ ਸੀ ਤੇ ਨਸੀਬ ਦੀ ਮਾਂ ਉਸ ਦਾ ਹੱਥ ਫੜ ਉਸ ਦੇ ਸਿਦਕ ਤੋਂ ਕੁਰਬਾਨ ਹੋ ਰਹੀ ਸੀ। ਜਦੋਂ ਅਸੀਸ ਨੇ ਆਪਦੀ ਦਾਦੀ ਅਤੇ ਭੂਆ ਨੂੰ ਆਪਦੀ ਮਾਂ ਦੇ ਬਾਰੇ ਪੁੱਛਿਆ ਤਾਂ ਉਸ ਦੀ ਸਹੇਲੀ ਕਹਿੰਦੀ, "ਆਹ ਦੇਖ, ਆਹੀ ਤਾਂ ਤੇਰੀ ਮਾਂ ਹੈ ਜਿਸ ਦਾ ਹੱਥ ਤੇਰੀ ਦਾਦੀ ਨੇ ਫੜਿਆ ਹੈ।" ਅਸੀਸ ਤਾਂ ਹੱਕੀ-ਬੱਕੀ ਹੀ ਰਹਿ ਗਈ ਕਿ ਇਹ ਮੇਰੀ ਮਾਂ? ਇਹ ਮੇਰੀ ਮਾਂ ਕਿਵੇਂ ਹੋ ਸਕਦੀ ਹੈ? ਇਹ ਤਾਂ ਮੇਰੀ ਭੂਆ ਦੀ ਸਹੇਲੀ ਮੇਰੀ ਮਾਸੀ ਹੈ, ਜਿਸ ਨੂੰ ਮੈਂ ਅਕਸਰ ਹੀ ਮਿਲਦੀ ਰਹਿੰਦੀ ਹਾਂ। ਅਸੀਸ ਨੇ ਸਾਰੀ ਹਕੀਕਤ ਜਾਣਨੀ ਚਾਹੀ ਤਾਂ ਉਸ ਦੀ ਦਾਦੀ ਨੇ ਦੱਸਿਆ ਕਿ ਅਸੀਸ, ਤੇਰੀ ਅਸਲ ਮਾਂ ਇਹ ਹੈ। ਤੇਰਾ ਪਿਓ ਨਸੀਬ ਸਿੰਮੀ ਨੂੰ ਬਹੁਤ ਪਿਆਰ ਕਰਦਾ ਸੀ ਤੇ ਮੈਂ ਉਸ ਨੂੰ ਧੋਖੇ ਦੇ ਵਿੱਚ ਰੱਖਿਆ ਸੀ। ਜਦੋਂ ਸਿੰਮੀ ਦਾ ਪਿਓ ਵੇਖਣ ਆਇਆ ਸੀ ਨਸੀਬ ਨੂੰ ਤਾਂ ਮੈਂ ਉਸ ਨੂੰ ਇਹ ਕਹਿ ਕੇ ਜਵਾਬ ਦੇ ਦਿੱਤਾ ਸੀ ਕਿ ਭਾਈ ਆਪਦੀ ਕੁੜੀ ਨੂੰ ਸਮਝਾ ਲਓ, ਸਾਨੂੰ ਇਹ ਰਿਸ਼ਤਾ ਬਿਲਕੁਲ ਮਨਜ਼ੂਰ ਨਹੀਂ। ਅਸੀਂ ਤਾਂ ਬਹੁਤੀ ਪੜ੍ਹੀ ਲਿਖੀ ਅਫ਼ਸਰ ਦੀ ਧੀ ਨਾਲ ਵਿਆਹ ਨਹੀਂ ਕਰਨਾ ਆਪਦੇ ਪੁੱਤਰ ਦਾ। ਮੈਂ ਆਪਦੀ ਭੈਣ ਨੂੰ ਆਪਦੀ ਜ਼ਬਾਨ ਦੇ ਚੁੱਕੀ ਹਾਂ। ਅਸੀਂ ਕੱਲ੍ਹ ਨੂੰ ਕੁੜੀ ਦੇਖਣ ਜਾਣਾ ਤੇ ਕੁੜੀ ਦੇਖਣ ਸਾਰ ਜੇ ਸਾਨੂੰ ਪਸੰਦ ਆਈ ਤਾਂ ਚੁੰਨੀ ਚੜ੍ਹਾ ਕੇ ਵਿਆਹ ਲਿਆਉਣੀ ਹੈ ਨਸੀਬ ਲਈ, ਜੋ ਵਿਆਹ ਲਈ ਰਾਜ਼ੀ ਨਹੀਂ ਸੀ। ਨਸੀਬ ਇਸ ਵਿਆਹ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ, ਜਿਸ ਕਰਕੇ ਦਿਨ ਰਾਤ ਸ਼ਰਾਬ ਪੀਣ ਲੱਗ ਗਿਆ ਤੇ ਐਕਸੀਡੈਂਟ ਦੇ ਵਿੱਚ ਹੀ ਖਤਮ ਹੋ ਗਿਆ। ਤੇਰੀ ਮਾਂ ਤੈਨੂੰ ਜਨਮ ਦੇ ਕੇ ਹੀ ਛੱਡ ਗਈ ਸੀ ਤੇ ਹੋਰ ਉਸ ਨੇ ਵਿਆਹ ਕਰਵਾ ਲਿਆ ਸੀ। ਸਿੰਮੀ ਨੇ ਨਸੀਬ ਨਾਲ ਆਪਦੇ ਕੀਤੇ ਵਾਅਦੇ ਮੁਤਾਬਿਕ ਨਸੀਬ ਦੇ ਜਾਣ ਤੋਂ ਮਗਰੋਂ ਵੀ ਉਸ ਦੇ ਨਾਲ ਆਪਣਾ ਰਿਸ਼ਤਾ ਹਮੇਸ਼ਾ ਹੀ ਜੋੜ ਕੇ ਰੱਖਿਆ। ਸਿੰਮੀ ਤੇ ਅਸੀਸ, ਤੁਸੀਂ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੀ ਗੁਨਾਹਗਾਰ ਹਾਂ, ਨਸੀਬ ਦੀ ਮਾਂ ਨੇ ਕਿਹਾ।
ਮੁੱਦਤਾਂ ਬਾਅਦ ਆਪਦੀ ਕੁਆਰੀ ਮਾਂ ਨੂੰ ਜਿੰਦਾ ਵੇਖ ਕੇ ਦੁਬਾਰਾ ਮਿਲਣ ਦਾ ਵਾਅਦਾ ਕਰ ਅਸੀਸ ਚਾਈਂ-ਚਾਈਂ ਆਪਣੇ ਡੋਲੀ ਦੇ ਵਿੱਚ ਬੈਠ ਗਈ ਤੇ ਸਿੰਮੀ ਅਸੀਸ ਨੂੰ ਤੋਰ ਕੇ ਆਪਣਾ ਫਰਜ਼ ਨਿਭਾ ਸਿਦਕਾਂ ਦੇ ਪੰਧ ਨੂੰ ਤੁਰ ਪਈ। ਰੂਹਾਂ ਦੇ ਰਿਸ਼ਤੇ ਲੱਖ ਹਨੇਰੀਆਂ ਝੁੱਲ ਜਾਣ ਨਾਲ ਵੀ ਹਮੇਸ਼ਾ ਹੀ ਜਿਉਂਦੇ ਰਹਿੰਦੇ ਨੇ ਤੇ ਕਦੇ ਵੀ ਨਹੀਂ ਮਰਦੇ, ਜੋ ਰਿਸ਼ਤਿਆਂ ਦਾ ਨਾਮ ਨਾ ਮਿਲਣ ਤੇ ਵੀ ਸਫ਼ਰ ਤੈਅ ਕਰ ਜਾਂਦੇ ਹਨ। ਜ਼ਰੂਰੀ ਨਹੀਂ ਹੁੰਦਾ ਕਿ ਹਰ ਰਿਸ਼ਤੇ ਦਾ ਨਾਮ ਹੀ ਹੋਵੇ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।